2 ਅਪ੍ਰੈਲ ਤੋਂ ਪੂਰੀ ਚਰਚਾ ਦੇ ਵਿੱਚ ਹੈ ਅਮਨਦੀਪ ਕੌਰ, ਬਠਿੰਡਾ ਤੋਂ, ਜੋ ਮਹਿਲਾ ਕਾਂਸਟੇਬਲ ਦੀ ਨੌਕਰੀ ਕਰਦੀ ਸੀ, ਜਿਸ ਨੂੰ ਲੈ ਕੇ ਜੋ ਕੁਝ ਹੁਣ ਚਰਚਾਵਾਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਦੇ ਹੁਣ ਵਿਰੋਧੀਆਂ ਦੇ ਵੱਲੋਂ ਜਾਂ ਫਿਰ ਸਿਆਸਤ ਦੇ ਵੱਲੋਂ ਵੀ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਵੱਡੇ ਅਧਿਕਾਰੀਆਂ ਦੇ ਨਾਲ ਵੀ ਸਬੰਧ ਨੇ। ਹੁਣ ਉਸ ਨੂੰ ਲੈ ਕੇ ਰਿਮਾਂਡ ਜਦੋਂ ਉਹਨਾਂ ਦਾ ਕੀਤਾ ਜਾ ਰਿਹਾ ਤਾਂ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਕਿ ਤੋਹਫੇ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਗਿਫਟ ਸੀ ਉਹ ਮਿਲੇ ਹੋਏ ਸੀ। 2 ਲੱਖ ਦੀ ਘੜੀ ਹੈ ਜਿਹੜੀ ਉਹ ਕਹਿੰਦੀ ਮੈਨੂੰ ਤੋਹਫੇ ਦੇ ਵਿੱਚ ਦਿੱਤੀ ਸੀ। ਕਿਸ ਨੇ ਤੋਹਫੇ ਦੇ ਵਿੱਚ ਦਿੱਤੀ ਸੀ, ਇਸ ਦੇ ਬਾਬਤ ਵੀ ਗੱਲਬਾਤ ਕਰਾਂਗੇ। ਨਾਲ ਹੀ ਅਮਨਦੀਪ ਦੇ ਕੋਲ 2 ਥਾਰਾਂ ਨੇ ਜਾਂ ਫਿਰ ਇੱਕ ਥਾਰ ਹੈ, ਇਹਦੇ ਬਾਬਤ ਵੀ ਗੱਲ ਕਰਨੀ ਇਸ ਦੇ ਵਿੱਚ ਜ਼ਰੂਰੀ ਹੈ। ਤੁਹਾਨੂੰ ਹੋਰ ਵੀ ਦੱਸਾਂਗੇ ਕਿ ਪੁਲਿਸ ਦੇ ਵੱਲੋਂ ਰਿਮਾਂਡ ਦੌਰਾਨ ਜਾਂ ਫਿਰ ਜੋ ਉਹਦੇ ਘਰ ਦੇ ਵਿੱਚੋਂ ਤਲਾਸ਼ੀ ਲਈ ਗਈ ਹੈ, ਉਹਦੇ ਵਿੱਚੋਂ ਕੀ ਕੁਝ ਸਾਹਮਣੇ ਆਇਆ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਹੈਰੋਇਨ ਸਮੇਤ ਫੜੀ ਗਈ ਇਸ ਅਮਨਦੀਪ ਕੌਰ ਦਾ ਇਹ ਮੰਨਣ ਦੇ ਲਈ ਤਿਆਰ ਨਹੀਂ ਕਿ ਉਹ ਨਸ਼ੀਲੇ ਪਦਾਰਥ ਦੀ ਤਸਕਰੀ ਕਰਦੀ ਸੀ। ਜਦੋਂ ਕਿ ਮੁਲਾਜ਼ਮ ਔਰਤ ਤੋਂ ਡੀਐਸਪੀ ਬਠਿੰਡਾ ਅਮਨੀਤ ਅਤੇ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਟੀਮ ਨੇ ਪੁੱਛਗਿੱਛ ਕੀਤੀ ਤਾਂ ਮਹਿੰਗੀਆਂ ਐਨਕਾਂ, ਘੜੀਆਂ ਅਤੇ ਕਾਰਾਂ ਆਦਿ ਬਾਰੇ ਉਹਨਾਂ ਨੇ ਕਿਹਾ ਕਿ ਉਸ ਨੂੰ ਇਹ ਸਾਰੀਆਂ ਚੀਜ਼ਾਂ ਤੋਹਫੇ ਵਿੱਚੋਂ ਮਿਲੀਆਂ ਸਨ। ਵਿਦੇਸ਼ ਦੇ ਵਿੱਚ ਰਹਿਣ ਵਾਲੀ ਉਸ ਦੀ ਇੱਕ ਸਹੇਲੀ ਨੇ ਉਸ ਨੂੰ ਇਹ ਮਹਿੰਗੇ ਤੋਹਫੇ ਭੇਜੇ ਸਨ। ਉਸ ਨੇ ਕਦੇ ਕੋਈ ਮਹਿੰਗੀ ਐਨਕ ਜਾਂ ਘੜੀ ਨਹੀਂ ਖਰੀਦੀ। ਤੁਹਾਨੂੰ ਦੱਸ ਦਈਏ ਕਿ ਅਮਨਦੀਪ ਕੌਰ 2 ਦਿਨਾਂ ਦੇ ਰਿਮਾਂਡ 'ਤੇ ਹੈ। ਐਸਐਸਪੀ ਅਮਨੀਤ ਕੌਂਡਲ ਨੇ ਖੁਦ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਹੈ। ਸੂਤਰਾਂ ਨੇ ਦੱਸਿਆ ਕਿ ਸ਼ੁੱਕਰਵਾਰ ਦੇਰ ਰਾਤ ਤੱਕ ਇੱਕ ਗੁਪਤ ਜਗ੍ਹਾ 'ਤੇ ਐਸਐਸਪੀ ਨੇ ਮੁਲਜ਼ਮ ਕਾਂਸਟੇਬਲ ਤੋਂ ਉਸ ਦੀ ਜਾਇਦਾਦ, ਮਹਿੰਗੀ ਘੜੀ ਅਤੇ ਐਨਕਾਂ ਬਾਰੇ ਪੁੱਛਗਿੱਛ ਕੀਤੀ। ਮੁਲਜ਼ਮ ਨੇ ਦੱਸਿਆ ਕਿ ਵਿਦੇਸ਼ ਦੇ ਵਿੱਚ ਰਹਿੰਦੀ ਉਸ ਦੀ ਇੱਕ ਦੋਸਤ ਨੇ ਉਸ ਨੂੰ ਮਹਿੰਗੀ ਘੜੀ ਅਤੇ ਐਨਕਾਂ ਤੋਹਫੇ ਵਜੋਂ ਦਿੱਤੇ ਸਨ। ਸੂਤਰਾਂ ਨੇ ਦੱਸਿਆ ਕਿ ਮੁਲਜ਼ਮ ਕਾਂਸਟੇਬਲ ਕੋਲ ਲਗਭਗ 2 ਲੱਖ ਰੁਪਏ ਦੀ ਇੱਕ ਮਹਿੰਗੀ ਘੜੀ ਅਤੇ 85,000 ਰੁਪਏ ਦੀ ਐਨਕ ਹੈ, ਜਿਸ ਦੀ ਵਰਤੋਂ ਇੰਸਟਾਗ੍ਰਾਮ ਦੇ ਲਈ ਰੀਲਾਂ ਬਣਾਉਂਦੇ ਸਮੇਂ ਕਰਦੀ ਸੀ। ਹਾਲਾਂਕਿ ਜਦੋਂ ਉਸ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਬਾਰੇ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਕੁਝ ਵੀ ਮੰਨਣ ਤੋਂ ਇਨਕਾਰ ਕਰ ਦਿੱਤਾ। ਇਸ ਕਾਰਨ ਪੁਲਿਸ ਹੁਣ ਉਸਦੇ ਦੋਵਾਂ ਮੋਬਾਈਲਾਂ ਫੋਨਾਂ ਦੀ ਜਾਂਚ ਕਰ ਰਹੀ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਉਹ ਕਿਹੜੇ ਲੋਕਾਂ ਦੇ ਸੰਪਰਕ ਦੇ ਵਿੱਚ ਸੀ, ਕਿੱਥੋਂ ਉਹ ਹੈਰੋਇਨ ਪ੍ਰਾਪਤ ਕਰਦੀ ਸੀ ਅਤੇ ਉਸ ਨੂੰ ਕਿਵੇਂ ਸਪਲਾਈ ਕਰਦੀ ਸੀ, ਤਾਂ ਜੋ ਉਸ ਦੇ ਵਿਰੁੱਧ ਠੋਸ ਸਬੂਤ ਇਕੱਠੇ ਕੀਤੇ ਜਾ ਸਕਣ। 50 ਲੱਖ ਰੁਪਏ ਤੋਂ ਵੱਧ ਦੀ ਕੀਮਤ ਦੇ ਉਹਦੇ ਕੋਲ 2 ਪਲਾਟ ਵੀ ਨੇ। ਇਸ ਤੋਂ ਪਹਿਲਾਂ ਚੰਡੀਗੜ੍ਹ ਤੋਂ ਆਈ ਇੱਕ ਵਿਸ਼ੇਸ਼ ਟੀਮ ਨੇ ਮਹਿਲਾ ਕਾਂਸਟੇਬਲ ਤੋਂ ਵਿਸਤਾਰ ਦੇ ਨਾਲ ਪੁੱਛਗਿੱਛ ਕੀਤੀ। ਵਿਸ਼ੇਸ਼ ਟੀਮ ਨੇ ਉਸ ਦੀ ਜਾਇਦਾਦ ਅਤੇ ਸਾਰੇ ਸਮਾਨ ਦੀ ਸੂਚੀ ਤਿਆਰ ਕੀਤੀ, ਜਿਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਇਸ ਅਮਨਦੀਪ ਨੇ ਭਰਾ, ਜੀਜੇ ਤੇ ਆਪਣੇ ਨਾਮ 'ਤੇ ਪਲਾਟ ਖਰੀਦੇ ਸਨ। ਉਸਨੇ ਆਪਣੀ ਪੁਰਾਣੀ ਥਾਰ ਕਾਰ ਇੱਕ ਪੁਲਿਸ ਕਰਮਚਾਰੀ ਦੇ ਜਵਾਈ ਨੂੰ ਵੇਚ ਦਿੱਤੀ ਹੈ, ਜਿਸ ਤੋਂ ਬਾਅਦ ਉਸਨੇ ਨਵੀਂ ਥਾਰ ਖਰੀਦੀ। ਉਸਨੇ ਇੱਕ ਬੁਲਟ ਮੋਟਰਸਾਈਕਲ ਖਰੀਦ ਕੇ ਆਪਣੇ ਜੀਜੇ ਨੂੰ ਤੋਹਫੇ ਵਜੋਂ ਦਿੱਤਾ ਸੀ।
ਇਸ ਤੋਂ ਇਲਾਵਾ ਉਸਨੇ ਇੱਕ ਹਫ਼ਤਾ ਪਹਿਲਾਂ ਮਹਿੰਗੇ ਸੋਨੇ ਦੇ ਗਹਿਣੇ ਖਰੀਦੇ ਸਨ। ਸੂਤਰਾਂ ਨੇ ਦੱਸਿਆ ਕਿ ਵਿਸ਼ੇਸ਼ ਪੁਲਿਸ ਟੀਮ ਵੱਲੋਂ ਪੁੱਛਗਿੱਛ ਦੌਰਾਨ ਮੁਲਜ਼ਮ ਮਹਿਲਾ ਨੇ ਦੋ ਪਲਾਟਾਂ ਦੇ ਨਾਮ ਦੱਸੇ ਜੋ ਉਸ ਨੇ ਬਿਨਾਂ ਕਿਸੇ ਪ੍ਰਵਾਨਗੀ ਦੇ ਖਰੀਦੇ ਸਨ। ਇਹਨਾਂ ਦੇ ਵਿੱਚੋਂ ਇੱਕ ਪਲਾਟ ਦੀ ਕੀਮਤ 50 ਲੱਖ ਰੁਪਏ ਤੋਂ ਵੱਧ ਹੈ। ਇਸ ਤੋਂ ਇਲਾਵਾ ਉਸ ਦੇ ਮੋਬਾਈਲ ਫੋਨ, ਬੈਂਕ ਖਾਤਿਆਂ ਦੋਵਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸੂਤਰ ਦੱਸਦੇ ਨੇ ਕਿ ਐਸਐਸਪੀ ਨੇ ਉਕਤ ਮਹਿਲਾ ਕਰਮਚਾਰੀ ਦੀ ਦਫ਼ਤਰ ਦੇ ਵਿੱਚ ਡਿਊਟੀ ਸੰਬੰਧੀ ਪੂਰਾ ਰਿਕਾਰਡ ਮੰਗਵਾਇਆ ਅਤੇ ਜਾਂਚ ਦੇ ਹੁਕਮ ਜਾਰੀ ਕੀਤੇ ਨੇ। ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਵੇਲੇ ਉਕਤ ਮਹਿਲਾ ਪੁਲਿਸ ਕਰਮਚਾਰੀ ਦੇ ਕੋਲ ਥਾਰ ਅਤੇ ਵਰਨਾ ਦੋ ਕਾਰਾਂ ਨੇ। ਹੁਣ ਇਸ ਮਸਲੇ ਨੂੰ ਲੈ ਕੇ ਲਗਾਤਾਰ ਜਿੱਥੇ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਅਮਨਦੀਪ ਕੌਰ ਫੜੀ ਗਈ ਸੀ ਤਾਂ ਇਸ ਨੇ ਉੱਥੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਹੈ। ਇਹ ਵੀ ਚਰਚਾਵਾਂ ਚੱਲ ਪਈਆਂ ਨੇ, ਕਿਉਂਕਿ ਹੁਣ ਨਵੇਂ ਖੁਲਾਸੇ ਵੀ ਸਾਹਮਣੇ ਆ ਰਹੇ ਨੇ। ਜਦੋਂ ਅਮਨਦੀਪ ਕੌਰ ਨੂੰ 2 ਅਪ੍ਰੈਲ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸਨੇ ਕਈ ਵਾਰ ਬੇਨਤੀ ਕੀਤੀ ਹੈ ਕਿ ਉਸ ਨੂੰ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕਰਨ ਦਿੱਤੀ ਜਾਵੇ। ਇੰਨਾ ਹੀ ਨਹੀਂ, ਪ੍ਰੇਮ ਵਿਆਹ ਤੋਂ ਬਾਅਦ ਜਿਸ ਪ੍ਰੇਮੀ ਨੇ ਉਸ ਨੂੰ ਪੁਲਿਸ ਦੇ ਵਿੱਚ ਨੌਕਰੀ ਦਿਵਾਉਣ ਦੇ ਵਿੱਚ ਮਦਦ ਕੀਤੀ ਸੀ, ਉਸ ਦੇ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਸ ਵਿਰੁੱਧ ਵੀ ਕੇਸ ਦਰਜ ਕਰਵਾਇਆ ਹੈ। ਪੁਲਿਸ ਟੀਮ ਨੇ ਬਠਿੰਡਾ ਦੇ ਵਿਰਾਟ ਗ੍ਰੀਨ ਵਿਖੇ ਸਥਿਤ ਉਸਦੇ ਘਰ ਨੰਬਰ 168 ਦੀ ਤਲਾਸ਼ੀ ਲਈ ਹੈ। ਪੁਲਿਸ ਨੇ ਇਸ ਕਾਰਵਾਈ ਨੂੰ ਗੁਪਤ ਰੱਖਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁਝ ਵੀ ਇਤਰਾਜ਼ਯੋਗ ਨਹੀਂ ਮਿਲਿਆ। ਪੁਲਿਸ ਸੂਤਰਾਂ ਦਾ ਇੱਥੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਘਰ ਦੇ ਅੰਦਰ ਬਹੁਤ ਆਲੀਸ਼ਾਨ ਚੀਜ਼ਾਂ ਪਈਆਂ ਨੇ, ਧੁੱਪ ਸੇਕਣ ਦੇ ਲਈ ਮਹਿੰਗੀਆਂ ਕੁਰਸੀਆਂ ਪਈਆਂ ਨੇ, 50,000 ਰੁਪਏ ਤੋਂ ਲੈ ਕੇ ਬਿਸਤਰੇ ਅਤੇ 25,000 ਰੁਪਏ ਦੇ ਪਰਫਿਊਮ ਵੀ ਉਹਦੇ ਘਰ ਦੇ ਵਿੱਚੋਂ ਮਿਲੇ ਨੇ। ਹਾਲਾਂਕਿ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਹੈਰੋਇਨ ਤੋਂ ਕਮਾਏ ਪੈਸੇ ਨਾਲ ਤੋਹਫੇ ਵਿੱਚ ਦਿੱਤੇ ਗਏ ਸਨ ਜਾਂ ਖਰੀਦੇ ਗਏ ਸਨ, ਕਿਉਂਕਿ ਬਠਿੰਡਾ ਡੀਐਸਪੀ ਹਰਵੰਸ ਸਿੰਘ ਨੇ ਕਿਹਾ ਕਿ ਇੱਕ ਦਿਨ ਦੇ ਰਿਮਾਂਡ ਦੌਰਾਨ ਅਮਨਦੀਪ ਕੌਰ ਦੀਆਂ ਜਾਇਦਾਦਾਂ ਅਤੇ ਕਾਰਾਂ ਬਾਰੇ ਜਾਣਕਾਰੀ ਮਿਲੀ ਹੈ, ਇਸ ਲਈ ਹੋਰ ਜਾਣਕਾਰੀ ਇਕੱਠੀ ਕਰਨ ਦੇ ਲਈ ਰਿਮਾਂਡ ਵਧਾਇਆ ਗਿਆ ਹੈ। ਨਿਗਮ ਅਧਿਕਾਰੀਆਂ ਨੂੰ ਇਸ ਬਾਰੇ ਸਾਰੀਆਂ ਜਾਇਦਾਦਾਂ ਦੀ ਜਾਂਚ ਕਰਨ ਦੇ ਲਈ ਇੱਕ ਪੱਤਰ ਲਿਖਿਆ ਗਿਆ ਹੈ ਤਾਂ ਜੋ ਇਹ ਪਤਾ ਲੱਗ ਸਕੇ ਕਿ ਉਸਾਰੀ ਕਾਨੂੰਨੀ ਹੈ ਜਾਂ ਨਹੀਂ। ਦੂਜਾ ਇਹ ਵੀ ਪਤਾ ਲਗਾਇਆ ਜਾ ਰਿਹਾ ਕਿ ਜਾਇਦਾਦਾਂ ਕਿਸ ਦੇ ਨਾਮ 'ਤੇ ਰਜਿਸਟਰ ਨੇ। ਇਸ ਤਰ੍ਹਾਂ ਵਾਹਨਾਂ ਦੀ ਰਜਿਸਟ੍ਰੇਸ਼ਨ ਦੇ ਲਈ ਆਰਟੀਓ ਨੂੰ ਲਿਖਿਆ ਗਿਆ ਕਿ ਉਹਨਾਂ ਦੇ ਵੇਰਵੇ ਪ੍ਰਾਪਤ ਕੀਤੇ ਜਾ ਰਹੇ ਨੇ। ਜਾਇਦਾਦਾਂ ਦੇ ਬੁਲਡੋਜ਼ਰ ਚਲਾਉਣ ਦੇ ਸਵਾਲ 'ਤੇ ਡੀਐਸਪੀ ਨੇ ਕਿਹਾ ਕਿ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਜ਼ਰੂਰੀ ਹੋਵੇਗੀ ਉਹ ਕੀਤੀ ਜਾਵੇਗੀ। ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਨੂੰ ਲੈ ਕੇ ਬਿਆਨ ਦਿੱਤਾ ਸੀ ਕਿ ਜਿਹੜਾ ਉੱਥੇ ਫੜੀ ਗਈ ਹੈ, ਹੈ ਨਾ, ਜੋ ਕੁਝ ਹੈ ਉਹਦੇ 'ਤੇ ਕਾਰਵਾਈ ਹੈ, ਉਹ ਪੁਲਿਸ ਮਤਲਬ ਪੁਲਿਸ ਨਸ਼ਿਆਂ ਦੇ ਵਿਰੁੱਧ ਸਰਕਾਰ ਮਤਲਬ ਤਤਪਰ ਹੈ ਵੀ ਉਹ ਪੂਰੀ ਮਤਲਬ ਦਿਲ ਤੋਂ ਇਹ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਜਾ ਸਕੇ।
ਪਰ ਹੁਣ ਸਵਾਲ ਇੱਥੇ ਹੀ ਖੜ੍ਹਾ ਹੁੰਦਾ ਕਿ ਹੁਣ ਉਸਦੇ ਘਰ ਦੇ ਉੱਤੇ ਬੁਲਡੋਜ਼ਰ ਚੱਲੇਗਾ, ਉਸਦੀ ਜਾਇਦਾਦ ਦੇ ਉੱਤੇ ਬੁਲਡੋਜ਼ਰ ਚੱਲੇਗਾ। ਹੁਣ ਇਸ ਨੂੰ ਲੈ ਕੇ ਜਿੱਥੇ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਵੀ ਸਵਾਲ ਖੜ੍ਹੇ ਕੀਤੇ ਨੇ ਅਤੇ ਦੂਜੇ ਪਾਸੇ ਰਾਜਾ ਵੜਿੰਗ ਨੇ ਵੀ ਅਤੇ ਪ੍ਰਤਾਪ ਬਾਜਵਾ ਨੇ ਵੀ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਹੁਣ ਇਸ ਮਸਲੇ ਦੇ ਨਾਲ ਸੰਬੰਧਿਤ ਹੋਰ ਕੌਣ ਨੇ ਇਸ ਦੇ ਸੰਪਰਕ ਦੇ ਵਿੱਚ, ਉਹਨਾਂ ਅਫਸਰਾਂ ਦੇ ਉੱਤੇ ਵੀ, ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਇਹ ਹੁਣ ਇਸ ਦੇ ਬਾਬਤ ਹੁਣ ਇਸ ਦੇ ਸਿਆਸਤ ਵੀ ਇੱਕ ਪਾਸੇ ਗਰਮ ਹੋ ਚੁੱਕੀ ਹੈ ਅਤੇ ਹੁਣ ਸਰਕਾਰ ਦੇ ਉੱਤੇ ਦਬਾਅ ਵੀ ਪਾਇਆ ਜਾ ਰਿਹਾ ਹੁਣ ਇਸ ਮਸਲੇ ਨੂੰ ਲੈ ਕੇ। ਹੁਣ ਸਰਕਾਰ ਦੇ ਉੱਤੇ ਵੀ ਦਬਾਅ ਹੈ ਕਿਉਂਕਿ ਨਸ਼ਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮੁੱਦਾ ਹੈ ਜਿਸ ਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾਈ ਸੀ, ਉਸਨੇ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ। ਫਿਰ ਅਰਵਿੰਦ ਕੇਜਰੀਵਾਲ ਨੇ 24 ਘੰਟਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ ਅਤੇ ਹੁਣ 27 ਦੀ ਸਰਕਾਰ ਨੂੰ ਵੀ ਇਸ ਮਸਲੇ ਨੂੰ ਲੈ ਕੇ ਉਹ ਅੱਗੇ ਜਾਣਗੇ। ਅਤੇ ਹੁਣ ਜੇਕਰ ਦੇਖਿਆ ਜਾਵੇ ਤਾਂ 2 ਅਪ੍ਰੈਲ ਨੂੰ ਜਦੋਂ ਇਹ ਨਾਕਾਬੰਦੀ ਕਰਕੇ ਇੱਥੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਜਦੋਂ ਕਾਲੀ ਥਾਰ ਆਈ ਤਾਂ ਇਹ ਚੌਂਕੀ ਜਿਹੜੀ ਇੱਥੇ ਨਾਕਾ ਚੌਂਕੀ ਲੱਗੀ ਹੋਈ ਸੀ ਉਸ ਤੋਂ ਕਹਿੰਦੇ 50 ਮੀਟਰ ਪਿੱਛੇ ਹੀ ਰੁਕੀ ਸੀ ਅਤੇ ਸਾਹਮਣੇ ਸ਼ੀਸ਼ੇ 'ਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਹੋਇਆ ਸੀ। ਜਿਵੇਂ ਕਾਰ ਰੁਕੀ ਤਾਂ ਇੱਕ ਔਰਤ ਉਸ ਦੇ ਵਿੱਚੋਂ ਉਤਰੀ ਅਤੇ ਪਿੱਛੇ ਵੱਲ ਭੱਜਣ ਲੱਗੀ। ਸ਼ੱਕ ਹੋਣ ਦੇ ਉੱਤੇ ਮਹਿਲਾ ਪੁਲਿਸ ਕਾਂਸਟੇਬਲ ਵੀਰਪਾਲ ਕੌਰ ਨੇ ਉਸਦਾ ਪਿੱਛਾ ਕੀਤਾ ਅਤੇ 100 ਮੀਟਰ ਬਾਅਦ ਉਸ ਨੂੰ ਫੜ ਲਿਆ ਗਿਆ। ਜਦੋਂ ਮਹਿਲਾ ਕਾਂਸਟੇਬਲ ਵੀਰਪਾਲ ਕੌਰ ਨੇ ਭੱਜ ਰਹੀ ਔਰਤ ਨੂੰ ਫੜ ਲਿਆ ਤਾਂ ਉਸ ਨੂੰ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਸਨੇ ਆਪਣਾ ਨਾਮ ਅਮਨਦੀਪ ਕੌਰ ਦੱਸਿਆ। ਤਾਂ ਉਸ ਨੂੰ ਟੀਮ ਨੂੰ ਇਹ ਕਹਿ ਕੇ ਡਰਾਇਆ ਗਿਆ ਕਿ ਸੀਨੀਅਰ ਅਧਿਕਾਰੀਆਂ ਨਾਲ ਜਾਣੂ ਹੈ ਵੀ ਉਹਦੇ ਨਾਲ ਉਹਦੀ ਗੱਲਬਾਤ ਕਰਾਈ ਜਾਵੇ। ਇਸ ਨੂੰ ਲੈ ਕੇ ਉਹਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਹੰਗਾਮਾ ਵੀ ਕਹਿੰਦੇ ਇਸ ਨੂੰ ਲੈ ਕੇ ਉੱਥੇ ਹੋਇਆ ਸੀ। ਪਰ ਗੱਡੀ ਦੇ ਗੇਅਰ ਬਾਕਸ ਦੇ ਵਿੱਚ ਇੱਕ ਪਾਰਦਰਸ਼ੀ ਲਿਫਾਫੇ ਦੇ ਵਿੱਚ ਰੱਖੀ ਹੋਈ ਹੈਰੋਇਨ ਮਿਲੀ ਸੀ, ਜਿਸ ਨੂੰ ਲੈ ਕੇ ਉਹ ਜਦੋਂ ਉਹਨੂੰ ਜੋਖਿਆ ਗਿਆ, ਤੋਲਿਆ ਗਿਆ ਤਾਂ ਉਹਦਾ 17.71 ਗ੍ਰਾਮ ਨਿਕਲੀ। ਇਸ ਤੋਂ ਬਾਅਦ ਸੈਂਪਲ ਦੀ ਲੈਬ ਦੇ ਵਿੱਚ ਭੇਜ ਦਿੱਤੀ ਗਈ ਸੀ। ਪਰ ਹੁਣ ਇੱਥੇ ਨਸ਼ੀਲੇ ਪਦਾਰਥ ਵੇਚਦੀ ਸੀ ਕੰਸਟੇਬਲ ਅਮਨਦੀਪ ਕੌਰ ਦਾ ਡਰ ਇੰਨਾ ਜ਼ਿਆਦਾ ਸੀ ਕਿ ਜਦੋਂ ਪੁਲਿਸ ਨੇ ਹੈਰੋਇਨ ਜ਼ਬਤ ਹੋਣ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਨਿੱਜੀ ਗਵਾਹ ਬਣਨ ਲਈ ਕਿਹਾ ਤਾਂ ਉਹਨਾਂ ਦੇ ਵਿੱਚੋਂ ਕੋਈ ਵੀ ਸਹਿਮਤ ਨਹੀਂ ਹੋਇਆ ਕਹਿੰਦੇ। ਇਸ ਤੋਂ ਬਾਅਦ ਪੁਲਿਸ ਦੇ ਹੀ ਦੋ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਸਰਕਾਰੀ ਗਵਾਹ ਬਣਾ ਕੇ FIR ਦਰਜ ਕੀਤੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕੀ ਕੁਝ ਖੁਲਾਸੇ ਹੁੰਦੇ ਨੇ। ਭਾਵੇਂ ਅਮਨਦੀਪ ਕੌਰ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਝੂਠਾ ਫਸਾਇਆ ਜਾ ਰਿਹਾ, ਪਰ ਹੁਣ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਹੁਣ ਜਿਹੜੀ ਗੱਡੀਆਂ ਨੂੰ ਲੈ ਕੇ ਗੱਲ ਵੀ ਕੀਤੀ ਜਾ ਰਹੀ ਹੈ ਕਿ ਉਹਦੇ ਕੋਲ 2 ਥਾਰਾਂ ਨੇ। ਹੁਣ ਜਿਸ ਨੂੰ ਲੈ ਕੇ ਸਾਰੇ ਜਿਹੜੀ ਮਾਮਲੇ ਨੂੰ ਲੈ ਕੇ ਉਸਦੇ ਕੋਲ ਥਾਰ ਇੱਕ ਨਹੀਂ ਸਗੋਂ 2 ਹੈ, ਇਹ ਵੀ ਗੱਲ ਚੱਲ ਰਹੀ ਹੈ। ਉਹਦਾ ਨੰਬਰ ਜਿਹੜੀ ਹੈ ਇੱਕ ਦਾ ਦੋ ਦੋ ਨੰਬਰ ਨੇ ਅਲੱਗ-ਅਲੱਗ, ਇੱਕ ਦੇ ਵਿੱਚ ਜਿੱਥੋਂ ਹੈਰੋਇਨ ਫੜੀ ਗਈ ਹੈ ਉਹ ਗੱਡੀ ਵੱਖਰੀ ਹੈ, ਇੱਕ ਜਿਸ ਦੇ ਬੋਨਟ ਦੇ ਉੱਤੇ ਰੱਖ ਕੇ ਕੱਟਦੀ ਹੈ ਉਹਦਾ ਨੰਬਰ ਵੱਖਰਾ ਹੈ। ਹੁਣ ਇਹ RTO ਦੇ ਵੱਲੋਂ ਨਕਦੀ ਵਜੋਂ ਦਿਖਾਈ ਗਈ ਜਿਹੜੀ ਹੈ ਕਾਰਾਂ ਨੇ, ਇਹਦੇ 'ਤੇ ਕੋਈ ਕਰਜ਼ਾ ਨਹੀਂ ਹੈਗਾ। ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਕਿ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਕਾਰਾਂ ਅਮਨਦੀਪ ਕੌਰ ਦੇ ਨਾਮ 'ਤੇ ਹੈ ਜਾਂ ਫਿਰ ਕਿਸੇ ਹੋਰ ਦੇ ਨਾਮ ਦੇ ਉੱਤੇ। ਇਸ ਮਸਲੇ ਨੂੰ ਲੈ ਕੇ ਕੀ ਕੁਝ ਹੈ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇਗਾ। ਪਰ ਉਸਦੀ ਪਤੀ ਦੇ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਦੇ ਸਾਥੀ ਬਲਵਿੰਦਰ ਉਰਫ ਸੋਨੂ ਦੀ ਪਤਨੀ ਗੁਰਮੀਤ ਕੌਰ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਉੱਥੇ ਕਚਹਿਰੀ ਦੇ ਵਿੱਚ, ਅਦਾਲਤ ਦੇ ਵਿੱਚ ਜਿਸ ਤਰ੍ਹਾਂ ਉਹ ਚਿੱਟਾ ਵੇਚਣ ਦਾ ਦੋਸ਼ ਲਗਾਇਆ ਸੀ ਆਪਣੇ ਉਹਦੇ ਪਤੀ ਦੇ ਉੱਤੇ ਵੀ ਲੱਗਿਆ ਸੀ, ਤਾਂ ਉੱਥੇ ਜੋ ਕੁਝ ਝੜਪ ਹੋਈ ਸੀ, ਹੱਥੋਂ ਪਾਈ ਹੋਈ ਸੀ, ਉਹ ਸਭ ਦੇ ਸਾਹਮਣੇ ਹੈ। ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਮਸਲਾ ਹੈ, ਇਸ ਮਸਲੇ ਦੇ ਵਿੱਚ ਕੀ ਕੁਝ ਖੁਲਾਸੇ ਹੋਣਗੇ, ਕੀ ਕੁਝ ਹੋਰ ਇਸ ਦੇ ਵਿੱਚ ਜਾਂਚ ਹੋਵੇਗੀ, ਹੋਰ ਕਿਹੜੇ ਅਧਿਕਾਰੀ ਇਸ ਦੇ ਵਿੱਚ ਫੜੇ ਜਾਣਗੇ, ਕਿਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਚੱਲਦਾ ਸੀ, ਇਹ ਦੇਖਣਾ ਬੇਹੱਦ ਸਾਹਮਣੇ ਹੋਵੇਗਾ, ਖਾਸ ਹੋਵੇਗਾ, ਕਿਉਂਕਿ ਸਰਕਾਰ ਵੀ ਹੁਣ 2027 ਦੇ ਵਿੱਚ ਜੇਕਰ ਸਰਕਾਰ ਬਣਾਉਣਾ ਚਾਹੁੰਦੀ ਹੈ ਤਾਂ ਉਹਨਾਂ ਦੇ ਲਈ ਇਹ ਗਲੇ ਦੀ ਹੱਡੀ ਬਣਦਾ ਦਿਖਾਈ ਦੇ ਰਿਹਾ ਹੈ। ਕਿਉਂਕਿ ਇਸ ਨੂੰ ਲੈ ਕੇ ਜਿੱਥੇ ਪੁਲਿਸ ਨੂੰ ਲੈ ਕੇ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਪੁਲਿਸ ਚਿੱਟਾ ਆਪ ਵਿਕਾਉਂਦੀ, ਇਹ ਇਲਜ਼ਾਮ ਲੱਗਦੇ ਸੀ, ਕਿਤੇ ਨਾ ਕਿਤੇ ਕਈ ਘਟਨਾਵਾਂ ਵੀ ਹੋਈਆਂ, ਪਰ ਦੂਜੇ ਪਾਸੇ ਪੱਖ ਇਹ ਵੀ ਹੈਗਾ, ਪਰ ਜਿਨ੍ਹਾਂ ਨੇ ਫੜੀ ਹੈ ਉਹ ਵੀ ਪੁਲਿਸ ਵਾਲੇ ਸੀ। ਸਾਰੇ ਇਕਸਾਰ ਨਹੀਂ ਹੁੰਦੇ। ਹਾਂ, ਵਿੱਚ ਜ਼ਰੂਰ ਥੋੜ੍ਹੀਆਂ ਕਾਲੀਆਂ ਭੇਡਾਂ ਜ਼ਰੂਰ ਹੋਣਗੀਆਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ, ਪਰ ਇੱਥੇ ਆਪਾਂ ਸਾਰਿਆਂ ਨੂੰ ਨਹੀਂ ਕਰ ਸਕਦੇ। ਪਰ ਜਿਹੜੇ ਪੁਲਿਸ ਵਾਲਿਆਂ ਦੇ ਵੱਲੋਂ ਇਹ ਕਦਮ ਚੁੱਕੇ ਗਏ ਨੇ, ਫੜੇ ਗਏ ਨੇ, ਉਹ ਬੜੇ ਬਾਏ ਤਾਰੀਫ ਹੈ ਉਹਨਾਂ ਨੂੰ ਲੈ ਕੇ। ਫਿਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕੀ ਕੁਝ ਹੋਰ ਖੁਲਾਸੇ ਹੁੰਦੇ ਨੇ।